ਇਵੇਂ ਇਤਿਹਾਸ ਹੁੰਦਾ ਹੈ। ਜੇ ਇਤਿਹਾਸ ਨੂੰ ਵਾਰ-ਵਾਰ ਨਾ ਦੁਹਰਾਇਆ ਜਾਵੇ ਤੇ ਕੌਮਾਂ ਦੀ ਮੌਤ ਨਿਸ਼ਚਿਤ ਹੁੰਦੀ ਹੈ। ਇਹ ਸੁਣਾਉਣਾ ਬਹੁਤ ਜ਼ਰੂਰੀ ਹੁੰਦਾ। ਔਰ ਗਿਆਨੀ ਮਸਕੀਨ ਜੀ ਇੱਕ ਕਥਾ ਸੁਣਾਉਂਦੇ ਆਇਆ, ਇਹ ਬਚਨ ਕਰਦੇ ਹੁੰਦੇ ਸੀ ਵੀ ਜੇ ਤੁਸੀਂ ਤੁਰਨਾ ਹੋਵੇ ਅੱਗੇ, ਜਿੱਥੇ ਤੁਸੀਂ ਖਲੋਤੇ ਹੋ ਇੱਥੋਂ ਅੱਗੇ ਤੁਰਨਾ ਹੋਵੇ, ਤੇ ਕਦੀ ਬੰਦਾ ਕਦਮ ਅੱਗੇ ਨਹੀਂ ਪੁੱਟ ਸਕਦਾ ਜਦੋਂ ਤੱਕ ਪਿਛਲੇ ਪੈਰ ਦੇ ਉੱਤੇ ਭਾਰ ਨਾ ਪਵੇ। ਤੁਰਨਾ ਹੈ ਹੁਣ ਮਹਿਸੂਸ ਕਰਕੇ ਵੇਖਿਆ ਜੇ, ਜਦੋਂ ਇੱਥੋਂ ਤੁਰਨਾ ਅਸੀਂ ਜਾਂ ਜਿਹੜਾ ਵੀ ਤੁਰ ਰਿਹਾ ਆ ਉਹ ਇਸ ਚੀਜ਼ ਨੂੰ ਮਹਿਸੂਸ ਕਰੇ, ਜਦੋਂ ਤੱਕ ਪਿਛਲੇ ਪੈਰ ਤੇ ਭਾਰ ਨਹੀਂ ਪੈਂਦਾ ਉਦੋਂ ਤੱਕ ਅਗਲਾ ਕਦਮ ਨਹੀਂ ਪੁੱਟਿਆ ਜਾਂਦਾ।
ਖੋਲੋ, ਮੈਂ ਖੋਲਦਾ ਤੇ।
ਇਵੇਂ ਕੌਮਾਂ ਦੇ ਨਾਲ ਜੇ ਪਿਛਲੇ ਇਤਿਹਾਸ ਦੇ ਉੱਤੇ ਭਾਰ ਨਹੀਂ ਪਾਵਾਂਗੇ ਤੇ ਕੌਮਾਂ ਅੱਗੇ ਨਹੀਂ ਤੁਰ ਸਕਦੀਆਂ। ਸੋ ਇਸ ਕਰਕੇ ਬਹੁਤ ਜ਼ਰੂਰੀ ਆ ਕਿ ਸਾਡੇ ਇਹ ਇਤਿਹਾਸ, ਜੋ ਸਾਡੇ ਸਿੰਘਾਂ ਸੂਰਮਿਆਂ ਦੇ ਇਤਿਹਾਸ ਨੇ, ਇਹ ਰੋਜ਼-ਰੋਜ਼, ਹਰ ਰੋਜ਼, ਹਰ ਸਾਲ, ਹਰ ਜਦੋਂ ਸਾਨੂੰ ਮੌਕਾ ਮਿਲੇ ਕੌਮ ਨੂੰ ਸੁਣਾਉਂਦੇ ਰਹਿਣਾ ਚਾਹੀਦਾ ਆ। ਔਰ ਇਹ ਮਾਣ ਗੁਰੂ ਮਹਾਰਾਜ ਨੇ ਸਾਡੇ ਇਹਨਾਂ ਪ੍ਰਚਾਰਕਾਂ ਨੂੰ ਦਿੱਤਾ ਆ, ਢਾਡੀ ਕਵੀਸ਼ਰਾਂ ਨੂੰ ਦਿੱਤਾ, ਕਥਾਵਾਚਕਾਂ ਨੂੰ ਦਿੱਤਾ ਆ ਕਿ ਉਹ ਇਸ ਇਤਿਹਾਸ ਨੂੰ ਪੀੜ੍ਹੀ ਦਰ ਪੀੜ੍ਹੀ ਅੱਗੇ ਲੈ ਕੇ ਜਾ ਰਹੇ ਨੇ। ਪੀੜ੍ਹੀ ਦਰ ਪੀੜ੍ਹੀ ਦਾ ਮਤਲਬ ਇਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਨਹੀਂ ਮੈਂ ਕਹਿ ਰਿਹਾ, ਮਤਲਬ ਇਹਨਾਂ ਦੇ ਜਿਹੜਾ ਵਿਰਸਾ ਸੰਭਾਲਿਆ, ਸਾਡਾ ਜਿਹੜਾ ਇਤਿਹਾਸ ਸੰਭਾਲਿਆ, ਉਹਨੂੰ ਅਗਲੀ ਪੀੜ੍ਹੀ ਤੱਕ ਜਿਹੜਾ ਪਹੁੰਚਾ ਰਹੇ ਨੇ। ਇਹਦੇ ਲਈ ਗੁਰੂ ਮਹਾਰਾਜ ਦਾ ਧੰਨਵਾਦ ਕਿ ਉਹਨਾਂ ਨੇ ਇਹ ਪ੍ਰਥਾ ਸਾਡੇ ਵਿੱਚ ਤੋਰੀ ਆ ਪ੍ਰਚਾਰ ਕਰਨ ਦੀ, ਤੇ ਉਹਨੂੰ ਸਾਡੇ ਇਹਨਾਂ ਪ੍ਰਚਾਰਕਾਂ ਨੇ ਬਖੂਬੀ ਸਾਂਭਿਆ ਵੀ। ਸੋ ਇਹਨੂੰ ਸਾਡੇ ਜਿਹੜੇ ਨੌਜਵਾਨ ਨੇ ਖਾਸ ਤੌਰ ਤੇ ਉਹਨਾਂ ਨੂੰ ਮੇਰੀ ਇਹ ਬੇਨਤੀ ਆ ਕਿ ਇਸ ਇਤਿਹਾਸ ਨੂੰ ਜਿੰਨੀ ਵਾਰ ਵੀ ਤੁਹਾਡੇ ਕੋਲ ਸਰਵਣ ਹੁੰਦਾ ਹੈ ਸਰਵਣ ਕਰੋ। ਹਰ ਵਾਰ ਹਰ ਘਟਨਾ ਦੇ ਵਿੱਚੋਂ ਨਵੀਂ ਚੀਜ਼ ਸਿੱਖਣ ਨੂੰ ਮਿਲਦੀ। ਔਰ ਖਾਸ ਤੌਰ ਦੇ ਉੱਤੇ ਜਿਹੜਾ ਸਾਡਾ ਗੁਰ ਇਤਿਹਾਸ ਹੈ ਉਹਦੀ ਮੇਰਾ ਇਹ ਮੰਨਣਾ ਆ ਵੀ ਗੁਰੂ ਮਹਾਰਾਜ ਨੇ ਕਿਤੇ ਕੁਝ ਵੀ ਕੀਤਾ ਹੈ ਜਿਹੜਾ ਆਪਣੇ ਜੀਵਨ ਦੇ ਵਿੱਚ ਸਰੀਰਕ ਰੂਪ ਦੇ ਵਿੱਚ ਉਹ ਸਿੱਖ ਨੂੰ ਸਿਖਾਉਣ ਵਾਸਤੇ ਕੀਤਾ। ਉਹਨਾਂ ਦਾ ਪੁੱਟਿਆ ਹੋਇਆ ਇੱਕ ਇੱਕ ਕਦਮ ਸਿੱਖ ਨੂੰ ਸਿੱਖਿਆ ਦਿੰਦਾ, ਉਹਨਾਂ ਦੇ ਇੱਕ ਇੱਕ ਬਚਨ ਸਿੱਖ ਨੂੰ ਸਿੱਖਿਆ ਦਿੰਦੇ। ਤੇ ਗੁਰ ਇਤਿਹਾਸ ਨੂੰ ਪੜ੍ਹਨਾ ਬਹੁਤ ਜ਼ਰੂਰੀ ਆ ਔਰ ਉਹਦੇ ਵਿੱਚੋਂ ਸਿੱਖਿਆਵਾਂ ਲੈਣੀਆਂ ਬਹੁਤ ਜ਼ਰੂਰੀ ਨੇ। ਈਵਨ ਜਿਹੜਾ ਹੁਣ ਵੀ ਪ੍ਰਸੰਗ ਭਾਈ ਸਾਹਿਬ ਸੁਣਾ ਕੇ ਗਏ, ਜਿੱਥੇ ਉਹਨਾਂ ਨੇ ਸੰਪੂਰਨਤਾ ਕੀਤੀ ਆਪਣੇ ਪ੍ਰਸੰਗ ਦੀ, ਜਿੱਥੇ ਦੋਵੇਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਤੇ ਉਸ ਤੋਂ ਬਾਅਦ ਜਿਹੜਾ ਗੁਰੂ ਮਹਾਰਾਜ ਦਾ ਚਮਕੌਰ ਦੀ ਗੜ੍ਹੀ ਦੇ ਉੱਤੇ ਖੜ ਕੇ ਜੈਕਾਰੇ ਛੱਡਣੇ ਨੇ, ਇਹ ਸਿੱਖ ਨੂੰ ਸਮਝਾਉਣ ਵਾਸਤੇ। ਇਹ ਉਵੇਂ ਨਹੀਂਗਾ ਵੀ ਜੋਸ਼ ਚ ਆਇਆ ਤੇ ਛੱਡਤਾ। ਉਹ ਗੁਰੂ ਮਹਾਰਾਜ ਨੇ ਜਿਹੜੇ ਸਿੱਖ ਨੂੰ ਕਹਿ ਕੇ ਗਏ ਨੇ ਵੀ ਦੁੱਖ ਸੁੱਖ ਸਮਕਾਲ ਮੰਨਣੇ ਨੇ, ਵੀ ਉਹਨਾਂ ਦੇ ਵਿੱਚ ਇਹ ਨਹੀਂ ਆਇਆ ਵੀ ਕੋਈ ਘਟਨਾ ਵਾਪਰੀ ਤੇ ਅੰਦਰ ਬੜਾ ਜੋਸ਼ ਚੜ ਗਿਆ, ਕੋਈ ਘਟਨਾ ਉਹੋ ਜਿਹੀ ਵਾਪਰੀ ਤੇ ਇੱਕਦਮ ਅੰਦਰੋਂ ਠੰਡ ਵਰਤ ਗਈ। ਨਹੀਂ, ਉਹ ਇੱਕ ਬਰਾਬਰਤਾ ਦੇ ਵਿੱਚ ਰਹਿੰਦੇ ਨੇ, ਇੱਕ ਸੰਤੁਲਨ 'ਚ ਰਹਿੰਦੇ ਨੇ। ਪਰ ਉਹ ਵੀ ਜਦੋਂ ਸ਼ਹਾਦਤਾਂ ਹੁੰਦੀਆਂ ਨੇ ਆਪਣੇ ਬੱਚਿਆਂ ਦੀਆਂ, ਜਿਹਨਾਂ ਦੇ ਉਹ ਨਾਦੀ ਤੇ ਬਿੰਦੀ ਪੁੱਤਰ ਵੀ ਆ, ਜਿਨ੍ਹਾਂ ਦੇ ਗੁਰੂ ਮਹਾਰਾਜ ਸਾਹਿਬਜ਼ਾਦਿਆਂ ਦੇ ਨਾਦੀ ਤੇ ਬਿੰਦੀ ਦੋਵੇਂ ਪਿਤਾ ਵੀ ਨੇ, ਉਹ ਜਦੋਂ ਸ਼ਹਾਦਤਾਂ ਵੇਖਦੇ ਨੇ ਤੇ ਜਦੋਂ ਜੈਕਾਰੇ ਛੱਡਦੇ ਨੇ ਤੇ ਅਕਾਲ ਪੁਰਖ ਦੇ ਸ਼ੁਕਰਾਨੇ ਕਰਦੇ ਨੇ, ਤੇ ਸਾਡੀ ਕੌਮ ਨੂੰ ਇੱਕ ਬੜੀ ਵੱਡੀ ਸੇਧ ਦਿੱਤੀ ਗਈ ਹੈ।
ਪੂਰਾ ਖੋਲੋ। ਘੁੰਮਦਾ ਨਹੀਂ।
ਉਹ ਇਹ ਦਿੱਤੀ ਗਈ ਹੈ ਜਿਹੜੀ ਅੱਜ ਸਾਨੂੰ ਸਮਝਣੀ ਚਾਹੀਦੀ ਆ ਵੀ ਸ਼ਹਾਦਤਾਂ ਰੋਣ ਦਾ ਵਿਸ਼ਾ ਨਹੀਂ ਹੁੰਦੀਆਂ।
ਸ਼ਹਾਦਤਾਂ ਅੱਖਾਂ ਦੇ ਵਿੱਚੋਂ ਹੰਝੂ ਕੇਰਨ ਦਾ ਵਿਸ਼ਾ ਨਹੀਂ ਹੁੰਦੀਆਂ, ਜਿਵੇਂ ਪੇਸ਼ ਕੀਤਾ ਜਾਂਦਾ ਅੱਜ ਕੱਲ੍ਹ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਸਾਡੇ ਵਿੱਚ ਇੰਜ ਪੇਸ਼ ਕੀਤਾ ਜਾਂਦਾ ਜਿੱਦਾਂ ਸਾਡੇ ਘਰ 'ਚ ਮਰਗ ਹੋਈ ਹੋਵੇ। ਨਹੀਂ, ਸ਼ਹਾਦਤਾਂ ਮਰਗ ਨਹੀਂ ਹੁੰਦੀਆਂ। ਸ਼ਹਾਦਤਾਂ ਕੌਮ ਦੇ ਵਿੱਚ ਨਵੀਂ ਰੂਹ ਫੂਕਦੀਆਂ ਨੇ, ਨਵਾਂ ਜੋਸ਼ ਫੂਕਦੀਆਂ ਨੇ। ਇਸੇ ਕਰਕੇ ਹੀ ਸਿੱਖ ਕੌਮ ਇਹਨਾਂ ਸ਼ਹਾਦਤਾਂ ਨੂੰ ਆਮ ਦੁਨੀਆ ਵਾਂਗੂ ਯਾਦ ਨਹੀਂ ਕਰਦੀ। ਇੱਥੇ ਜੈਕਾਰੇ ਲੱਗਦੇ ਨੇ, ਇੱਥੇ ਨਗਰ ਕੀਰਤਨ ਨਿਕਲਦੇ ਨੇ, ਇੱਥੇ ਗੱਤਕੇ ਖੇਡੇ ਜਾਂਦੇ ਨੇ, ਇੱਥੇ ਲੰਗਰ ਲਾਏ ਜਾਂਦੇ ਨੇ, ਸਭ ਕੁਝ ਹੁੰਦਾ ਆ। ਤੇ ਕਈ ਵਾਰ ਸਾਡੇ ਜਿਹੜੇ ਮੇਰੇ ਵਰਗੇ ਜਿਨ੍ਹਾਂ ਨੂੰ ਅਜੇ ਬਹੁਤੀ ਸਮਝ ਨਹੀਂ ਪਈ ਇਤਿਹਾਸ ਦੀ, ਉਹ ਇਹਨਾਂ ਸ਼ਹਾਦਤਾਂ ਨੂੰ ਐਵੇਂ ਪ੍ਰਚਾਰਦੇ ਨੇ ਵੀ ਸਿੱਖ ਐਵੇਂ ਲੰਗਰ ਲਾਈ ਜਾਂਦੇ ਜੀ, ਇੱਥੇ ਤੇ ਸ਼ਹਾਦਤਾਂ ਹੋਈਆਂ, ਤੁਸੀਂ ਐਵੇਂ ਨਗਰ ਕੀਰਤਨ ਕੱਢੀ ਜਾਂਦੇ ਜੀ, ਇੱਥੇ ਤੇ ਸ਼ਹਾਦਤਾਂ ਹੋਈਆਂ, ਤੁਸੀਂ ਇੱਥੇ ਆਹ ਕਰੀ ਜਾਂਦੇ ਵੀ ਜਿਵੇਂ ਖੁਸ਼ੀ ਦੀ ਗੱਲ ਹੁੰਦੀ। ਉਹ ਭਾਈ, ਤੁਸੀਂ ਸਿੱਖ ਇਤਿਹਾਸ ਨੂੰ ਚੰਗੀ ਤਰ੍ਹਾਂ ਸਮਝੋ। ਸਾਨੂੰ ਗੁਰੂ ਮਹਾਰਾਜ ਇਹ ਖੁਸ਼ੀ, ਇਹ ਖੇੜਾ ਸ਼ਹਾਦਤਾਂ ਦੇ ਵਿੱਚੋਂ ਦੇ ਕੇ ਗਏ ਨੇ। ਇਹ ਸ਼ਹਾਦਤਾਂ ਨੂੰ ਜਿਹੜਾ ਵਾ ਉਹ ਆਮ ਦੁਨੀਆ ਦੇ ਵਿੱਚ ਹੋਈ ਮੌਤ ਵਾਂਗੂ ਰੋਣ ਦਾ ਵਿਸ਼ਾ ਨਾ ਬਣਾਓ। ਸੋ ਇਸੇ ਕਰਕੇ ਸਾਡੀ ਕੌਮ ਉਸ ਚੀਜ਼ ਨੂੰ ਅੱਗੇ ਤੋਂ ਅੱਗੇ, ਚਾਹੇ ਉਹਨਾਂ ਨੂੰ ਪਤਾ ਹੋਵੇ ਚਾਹੇ ਨਾ ਪਤਾ ਹੋਵੇ, ਪਰ ਸਾਨੂੰ ਬਣਾਉਣਾ ਵੀ ਐਵੇਂ ਚਾਹੀਦਾ। ਦੂਸਰੀ ਗੱਲ, ਸ਼ਹਾਦਤਾਂ ਦੇ ਵਿੱਚੋਂ ਹਮੇਸ਼ਾ ਸਬਕ ਨਿਕਲਦਾ ਹੈ। ਸ਼ਹਾਦਤਾਂ ਕੱਲਾ ਵਿਸ਼ਾ ਇਸ ਗੱਲ ਦਾ ਨਹੀਂ ਹੁੰਦੀਆਂ ਵੀ ਸਾਡੇ ਵਰਗੇ ਨੇ ਸੁਣਾ ਦਿੱਤਾ ਪ੍ਰਸੰਗ ਤੇ ਮੇਰੇ ਵਰਗਿਆਂ ਨੇ ਥੱਲੇ ਬਹਿ ਕੇ ਸੁਣ ਲਿਆ ਤੇ ਬਾਅਦ ਵਿੱਚ ਖਾਧਾ ਲੰਗਰ ਤੇ ਘਰ ਨੂੰ ਚੱਲ ਗਏ ਜੀ, ਚਲੋ ਜੀ ਕੰਮ ਨਿਬੜ ਗਿਆ। ਨਹੀਂ, ਸ਼ਹਾਦਤਾਂ ਦੇ ਵਿੱਚੋਂ, ਇਤਿਹਾਸ ਦੇ ਵਿੱਚੋਂ ਸਿੱਖਿਆ ਅਸੀਂ ਗ੍ਰਹਿਣ ਕਰਕੇ ਤੇ ਕੌਮੀ ਰੂਪ 'ਚ ਅੱਗੇ ਵੀ ਵਧਣਾ ਵਾ। ਸੋ ਉਹਦੇ ਲਈ ਸਾਡਾ ਤੁਹਾਡਾ ਕੱਲੇ ਕੱਲੇ ਦਾ ਫਰਜ਼ ਹੈ। ਇਹ ਕੱਲਾ ਸਟੇਜ ਤੇ ਬੋਲਣ ਵਾਲੇ ਦਾ ਫਰਜ਼ ਨਹੀਂ ਹੁੰਦਾ ਵੀ ਭਾਈ ਤੂੰ ਬੋਲਦਾ ਤੇ ਹੁਣ ਸਭ ਕੁਝ ਤੂੰ ਹੀ ਕਰ। ਨਹੀਂ, ਜਿੰਨਾ ਹਿੱਸਾ ਇੱਥੇ ਸਟੇਜ ਤੇ ਬੋਲਣ ਵਾਲਾ ਬੰਦਾ ਕੌਮ ਦਾ ਆ, ਓਨਾ ਹੀ ਹਿੱਸਾ ਸੰਗਤ ਦੇ ਵਿੱਚ ਬੈਠਾ, ਸਗੋਂ ਸੰਗਤ ਵਾਲਾ ਦੋ ਰਤੀਆ ਵੱਧ ਹੁੰਦਾ ਹੈ, ਸੰਗਤ ਦਾ ਸਤਿਕਾਰ ਵੱਧ ਹੁੰਦਾ ਹੈ, ਸੰਗਤ ਪੁਰਖ ਦੇ ਸ਼ੁਕਰਾਨੇ ਕਰ ਰਹੀ ਹੋਈ ਹੈ। ਇਹਨੂੰ ਸਾਡੇ ਸਿੱਖਾਂ ਨੇ ਇੱਕ ਜੀਨ, ਜਿਵੇਂ ਜੀਨ ਇੱਕ ਸਾਇੰਟੀਫਿਕ ਟਰਮ ਹੈ ਵੀ ਇੱਕ ਜਿਵੇਂ ਖੂਨ ਦੇ ਵਿੱਚ ਹੁੰਦੀ ਚੀਜ਼ ਨਾ, ਅਸੀਂ ਅੱਗੇ ਤੋਂ ਅੱਗੇ ਕੈਰੀ ਕਰਦੇ, ਤੇ ਉਹਦਾ ਸਬੂਤ ਸਾਡਾ ਮੌਜੂਦਾ ਇਤਿਹਾਸ। ਪਰ ਜ਼ੁਲਮ ਕਰਨ ਵਾਲੇ ਇਕੱਲੇ ਮੁਸਲਮਾਨ ਨਹੀਂ ਸੀ। ਜਿਹੜੇ ਅਨੰਦਪੁਰ ਸਾਹਿਬ ਨੂੰ ਕਿਲ੍ਹੇ ਨੂੰ ਜਿਹੜਾ ਘੇਰਾ ਪਾ ਕੇ ਆਏ, ਉਹ ਸਾਰੇ ਉਹਨਾਂ ਦੇ ਮੁਸਲਮਾਨਾਂ ਦੀ ਗਿਣਤੀ ਘੱਟ ਆ। ਉਸ ਸਮੇਂ ਵੀ ਉਹਨਾਂ ਦੇ ਵਿੱਚ ਹਿੰਦੂਆਂ ਦੀ ਗਿਣਤੀ ਜ਼ਿਆਦਾ ਹੈ, ਪਰ ਨਾਮ ਮੁਸਲਮਾਨਾਂ ਦਾ ਪ੍ਰਚਾਰ ਦੇ ਵਿੱਚ ਇਸ ਕਰਕੇ ਵੱਜਦਾ ਕਿਉਂਕਿ ਉਸ ਸਮੇਂ ਦਾ ਰਾਜਾ, ਉਸ ਸਮੇਂ ਦਾ ਸ਼ਾਸਕ ਜਿਹਦੇ ਅਧੀਨ ਉਹ ਸਾਰੇ ਹੀ, ਉਹਦਾ ਧਰਮ ਮੁਸਲਮਾਨ ਸੀ। ਤੇ ਇਸੇ ਤਰੀਕੇ ਦੇ ਨਾਲ ਜੇ ਅਸੀਂ ਇਹ ਪ੍ਰਚਾਰ ਕਰਨਾ ਆ ਕਿ ਉਦੋਂ ਸਾਡੇ ਉੱਤੇ ਮੁਸਲਮਾਨਾਂ ਨੇ ਜ਼ੁਲਮ ਕੀਤਾ ਤੇ ਇਸ ਕਰਕੇ ਜੀ ਅਸੀਂ ਉਹਨਾਂ ਦਾ ਵਿਸ਼ਵਾਸ ਨਹੀਂ ਕਰਨਾ, ਤੇ ਭਾਈ ਜਿਹੜਾ ਪਿਛਲੇ 80 ਸਾਲਾਂ ਤੋਂ ਇਸ ਹਿੰਦੁਸਤਾਨ ਦੇ ਵਿੱਚ ਹਿੰਦੂ ਹਾਕਮ ਸਾਡੇ ਤੇ ਕਰਦਾ ਪਿਆ, ਫਿਰ ਹਿੰਦੂ ਤੇ ਵਿਸ਼ਵਾਸ ਕਿਵੇਂ ਕਰੀਏ? ਇਹ ਬਰਾਬਰ ਰੱਖਣਾ ਪੈਣਾ ਨਾ, ਫਿਰ ਇਹਨੂੰ ਅਲੱਗ-ਅਲੱਗ ਨਹੀਂ ਕਰ ਸਕਦੇ। ਪਰ ਜਦੋਂ ਅਸੀਂ ਕਹਿਣਾ ਵੀ ਨਹੀਂ, ਹਿੰਦੂ ਤੇ ਵਿਸ਼ਵਾਸ ਨਹੀਂ ਕਰਨਾ, ਫਿਰ ਅੱਧਿਆਂ ਦੀਆਂ ਮੇਰੇ ਵਰਗਿਆਂ ਦੀਆਂ ਚੀਕਾਂ ਨਿਕਲਦੀਆਂ ਵੀ ਇਹ ਕਿਹੜੀ ਗੱਲ ਕਹਿ ਦਿੱਤੀ ਇਹਨੇ। ਮੈਂ ਸਿਰਫ ਇੰਨੀ ਗੱਲ ਕਹਿਣਾ ਵੀ ਮਸਲਾ ਮੁਸਲਮਾਨ ਤੇ ਹਿੰਦੂ ਦਾ ਨਹੀਂਗਾ, ਮਸਲਾ ਜਿਹੜਾ ਜ਼ੁਲਮ ਕਰ ਰਿਹਾ ਆ ਉਹਦਾ ਤੇ ਮਜ਼ਲੂਮ ਦਾ ਆ। ਉਸ ਸਮੇਂ ਦੇ ਉੱਤੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਆ ਤੇ ਜ਼ੁਲਮ ਕਰਨ ਵਾਲਾ ਮੁਸਲਮਾਨ ਆ, ਜਿਹਦੇ ਉੱਤੇ ਜ਼ੁਲਮ ਹੋ ਰਿਹਾ ਸੀ ਉਹ ਹਿੰਦੂ ਆ, ਤੇ ਸਿੱਖ ਖਲੋਤੇ ਉਸ ਸਮੇਂ ਹਿੰਦੂ ਧਰਮ ਦੀ ਰਾਖੀ ਦੇ ਲਈ, ਉਹਨਾਂ ਦੇ ਜਿਹੜੇ ਅਧਿਕਾਰ ਸੀ ਉਹਦੇ ਲਈ ਅਸੀਂ ਸ਼ਹਾਦਤਾਂ ਦਿੱਤੀਆਂ। ਅੱਜ ਕੁਝ ਸਦੀਆਂ ਬਾਅਦ ਉਲਟਾ ਹੋ ਗਿਆ ਕੰਮ, ਜ਼ੁਲਮ ਕਰਨ ਵਾਲੇ ਹਿੰਦੂ ਹੋ ਗਏ ਨੇ ਜਿਨ੍ਹਾਂ ਨੇ ਮਤਲਬ ਟਿੱਕੇ ਨੇ ਤੇ ਜਿਹੜੇ ਆਪਣੇ ਆਪ ਨੂੰ ਹਿੰਦੂ ਅਖਵਾਉਂਦੇ ਨੇ, ਤੇ ਜਿਨ੍ਹਾਂ ਦੇ ਉੱਤੇ ਜ਼ੁਲਮ ਹੁੰਦਾ ਉਹਨਾਂ ਦੇ ਵਿੱਚ ਸਿੱਖ ਤੇ ਮੁਸਲਮਾਨ ਸ਼ਾਮਲ ਨੇ। ਤੇ ਜਦੋਂ ਅੱਜ ਸਿੱਖ ਮੁਸਲਮਾਨ ਦੇ ਪੱਖ ਦੀ ਗੱਲ ਕਰੇ ਜਾਂ ਆਪਣੇ ਪੱਖ ਦੀ ਗੱਲ ਕਰੇ ਤੇ ਕਈ ਸਾਡੇ ਪ੍ਰਚਾਰਕਾਂ ਨੂੰ ਮਿਰਚਾਂ ਲੱਗਦੀ ਆ ਵੀ ਲਓ ਜੀ ਇਹ ਤੇ ਨਵੇਂ ਆ ਕੇ ਮੁਸਲਮਾਨਾਂ ਦੇ ਹੱਕ ਦੀ ਗੱਲ ਕਰਨ ਵਾਲੇ। ਗੱਲ ਮੁਸਲਮਾਨ ਜਾਂ ਹਿੰਦੂ ਦੀ ਨਹੀਂ ਕਿ ਜਿਹੜੀ ਮੈਂ ਕਹਿਣੀ ਤੁਹਾਨੂੰ ਚਾਹੁੰਦਾ, ਗੱਲ ਜ਼ੁਲਮ ਕਰਨ ਤੇ ਜ਼ੁਲਮ ਜਿਹਦੇ ਉੱਤੇ ਹੋ ਰਿਹਾ ਉਹਦੀ ਆ। ਸੋ ਅਸੀਂ ਹਮੇਸ਼ਾ ਜਿਹੜਾ ਨਿਰਦੋਸ਼ ਆ ਉਹਦੇ ਨਾਲ ਖੜਨਾ ਹੈ। ਧਰਮ ਨੂੰ ਇਹਦੇ ਵਿੱਚ ਹਰ ਥਾਂ ਤੇ ਨਾ ਵਾੜਿਆ ਕਰੀਏ ਵੀ ਅਸੀਂ ਇਸ ਧਰਮ ਦੇ ਨਾਲ ਖੜਨਾ ਤੇ ਇਸ ਧਰਮ ਦੇ ਨਾਲ ਨਹੀਂ ਖੜਨਾ। ਭਾਈ ਅਸੀਂ ਜ਼ੁਲਮ ਦੇ ਖਿਲਾਫ ਖੜਨਾ, ਤੇ ਫਿਰ ਜ਼ੁਲਮ ਕਰਨ ਵਾਲਾ ਭਾਵੇਂ ਇੱਥੇ ਸਾਡਾ ਸਿੱਖ ਹੀ ਕਿਉਂ ਨਾ ਹੋਵੇ, ਜਿਹਦਾ ਚਿਹਰਾ ਜਿਹੜਾ ਬੇਅੰਤ ਸਿੰਘ ਹੀ ਕਿਉਂ ਨਾ ਹੋਵੇ ਤੇ ਜਿਹੜਾ KPS Gill ਹੀ ਕਿਉਂ ਨਾ ਹੋਵੇ, ਸਿੱਖ ਉਹਦੇ ਖਿਲਾਫ ਹੀ ਬਰਾਬਰ ਤੇ ਖੜੇ। ਸੋ ਜ਼ੁਲਮ ਦੇ ਵਿਰੁੱਧ ਸਾਡੀ ਇਹ ਯੁੱਧ ਆ, ਇਹ ਜ਼ੁਲਮ ਦੇ ਖਿਲਾਫ ਸਾਡਾ ਜਿਹੜਾ ਆ ਉਹ ਧਰਮ ਯੁੱਧ ਆ, ਔਰ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਹਿਣਾ। ਸਾਨੂੰ ਇਹਨਾਂ ਸ਼ਹਾਦਤਾਂ ਤੋਂ ਹੀ ਸਿੱਖ ਲੈਣਾ ਚਾਹੀਦਾ। ਦੂਸਰੀ ਗੱਲ ਵੀ ਸਮੇਂ ਦੇ ਉੱਤੇ ਬੋਲਣਾ ਚਾਹੀਦਾ। ਜਦੋਂ ਜ਼ੁਲਮ ਹੋ ਰਿਹਾ ਹੋਵੇ ਉਦੋਂ ਬੋਲਣਾ ਚਾਹੀਦਾ। ਜਦੋਂ ਜ਼ੁਲਮ ਹੋ ਕੇ 20 ਸਾਲ ਬੀਤ ਜਾਣ ਉਦੋਂ ਨਹੀਂ ਗੱਲ ਬਣਦੀ। ਗੁਰੂ ਮਹਾਰਾਜ ਕਹਿੰਦੇ ਨੇ ਵੀ ਜੇ ਸੱਚ ਸੁਣਾਉਣਾ ਹੈ ਤੇ ਸੱਚ ਸੁਣਾਇਸੀ ਸੱਚ ਕੀ ਵੇ। ਜਦੋਂ ਵੇਲਾ ਆ ਸੱਚ ਸੁਣਾਉਣ ਦਾ ਸਿੱਖਾ, ਉਦੋਂ ਸੱਚ ਸੁਣਾ। ਤੇ ਖਾਸ ਤੌਰ ਤੇ ਜੇ ਤੂੰ ਧਾਰਮਿਕ ਆ, ਜੇ ਤੂੰ ਆਪਣੇ ਆਪ ਨੂੰ ਧਾਰਮਿਕ ਅਖਵਾਉਣਾ ਆ, ਤੇ ਫਿਰ ਤੇਰਾ ਫਰਜ਼ ਹੋਰ ਵੀ ਬਣ ਜਾਂਦਾ ਕਿ ਬੋਲ, ਬੋਲ ਸੁਧਰਮੜੀਆ ਬੋਲ, ਮੌਨ ਕਤ ਧਾਰੀ ਨਾ, ਮੂੰਹ ਦੇ ਵਿੱਚ ਘੁੰਗਣੀਆਂ ਕਾਹਲੀ ਪੈ ਗਈਆਂ ਨੇ ਭਾਈ। ਸੋ ਜਿਹੜੇ ਸਾਡੇ ਅੱਜ ਦੇ ਪ੍ਰਚਾਰਕ ਨੇ, ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ, ਬਹੁਤ ਸਾਰੇ ਉਹ ਨੇ ਜਿਹੜੇ ਸਮੇਂ ਦੇ ਉੱਤੇ ਸੱਚ ਬੋਲਦੇ ਨੇ, ਪਰ ਬਹੁਤ ਸਾਰੇ ਸਾਡੇ ਉਹ ਵੀ ਹੋ ਗਏ ਨੇ ਜਿਨ੍ਹਾਂ ਨੇ ਇੱਕ ਲੀਕ ਜਿਹੀ ਫੜ ਲਈ ਆ ਵੀ ਬਸ ਮੈਂ ਇੰਨੀ ਕੁ ਗੱਲ ਕਰਦੇ ਜਾਣਾ, ਸਮਾਜ ਦੇ ਵਿੱਚ ਕੀ ਵਾਪਰਨ ਡਿਆ ਜੀ ਮੈਂ ਤੇ ਉਹਦੇ ਬਾਰੇ ਕੋਈ ਗੱਲ ਹੀ ਨਹੀਂ ਕਰਨੀ। ਤੇ ਖਾਸ ਤੌਰ ਤੇ ਉੱਤੇ ਜਦੋਂ ਉਹੋ ਜਿਹੇ ਲੋਕ ਰਾਜਨੀਤੀ ਚ ਆਉਂਦੇ ਨੇ, ਉਹ ਹੋਰ ਵੀ ਖਤਰਨਾਕ ਹੋ ਜਾਂਦੇ ਨੇ, ਜਿਨ੍ਹਾਂ ਦਾ ਪਹਿਰਾਵਾ ਧਾਰਮਿਕ ਹੁੰਦਾ ਆ, ਸ੍ਰੀ ਸਾਹਿਬ ਉੱਤੋਂ ਦੀ ਹੁੰਦੇ ਨੇ, ਨੀਲੀਆਂ ਦਸਤਾਰਾਂ ਹੁੰਦੀਆਂ ਨੇ, ਵਧੀਆ ਕੁੜਤੇ ਪਜਾਮੇ ਪਾਏ ਹੁੰਦੇ ਆ, ਵੇਖਣ ਨੂੰ ਜਥੇਦਾਰ ਲੱਗਦੇ ਨੇ, ਤੇ ਜਿੱਦਣ ਆਪਣੀ ਸਰਕਾਰ ਹੁੰਦੀ ਆ ਉਦਣ ਮੂੰਹ 'ਚ ਘੁੰਗਣੀਆਂ ਨੇ, ਉਦਣ ਬੋਲਦੇ ਨਹੀਂ, ਤੇ ਜਿੱਦਣ ਚਲ ਗਈਆਂ ਉਦਣ ਕਹਿੰਦੇ ਜੀ ਅਸੀਂ ਤੇ ਹੁਣ ਸੁਧਾਰ ਲਹਿਰ ਵਾਲੇ ਆ, ਅਸੀਂ ਤੇ ਸੱਚ ਦੱਸਾਂਗੇ। ਭਾਈ ਉਦਣ ਕਿਉਂ ਨਹੀਂ ਬੋਲਦੇ? ਸੋ ਸਮੇਂ ਤੇ ਬੋਲਣਾ ਬਣਦਾ, ਸੋ ਸਮੇਂ ਦੇ ਉੱਤੇ ਸੱਚ ਸੁਣਾਉਣਾ ਪੈਣਾ ਸਾਨੂੰ। ਸੋ ਸਾਡਾ ਫਰਜ਼ ਬਣਦਾ ਹੈ ਕਿ ਜਿਹੜੇ ਵੀ ਅਸੀਂ ਜਿੰਨੀ ਕੁ ਸਾਡੀ ਡਿਊਟੀ ਲੱਗੀ ਆ, ਸੋ ਸਮਾਂ ਰਹਿੰਦਿਆਂ ਆਪਣੀ ਕੌਮ ਨੂੰ ਸੱਚ ਦੱਸ ਸਕੀਏ। ਤੇ ਸੱਚ ਇਹੋ ਹੀ ਆ ਵੀ ਅੱਜ ਅਸੀਂ ਨਾ ਘਰ ਦੇ ਆ ਤੇ ਨਾ ਬਾਹਰ ਦੇ।
ਸਾਡੀ ਕੌਮ ਦਾ ਹਾਲ ਇਹ ਆ, ਨਾ ਅਸੀਂ ਪੰਜਾਬ ਦੇ ਵਿੱਚ ਆਪਣੀ ਜਿਹੜੀ ਪਹਿਚਾਣ ਆ ਉਹਨੂੰ ਬਚਾ ਪਾਉਣ ਡਏ ਆ ਤੇ ਨਾ ਵਿਦੇਸ਼ਾਂ ਦੇ ਵਿੱਚ ਬਚਾ ਪਾਉਣ ਡਏ ਆ। ਤਾਂ ਸਾਡਾ ਇਹ ਏਰੀਆ ਬਹੁਤ ਸਾਰਾ ਬਾਹਰ ਗਿਆ ਹੈ, ਬਹੁਤ ਗਿਆ ਹੈ। ਤੇ ਇਸ ਬਾਹਰ ਜਾਣ ਦੇ ਪ੍ਰਸੰਗ ਨੂੰ ਅਸੀਂ ਇੰਜ ਸੁਣਾਇਆ ਵੀ ਜਿਵੇਂ ਕੌਮ ਸਾਡੀ ਬਹੁਤ ਤਰੱਕੀ ਕਰ ਗਈ। ਆਹ ਕੱਲ੍ਹ ਦੀ ਘਟਨਾ ਨਿਊਜ਼ੀਲੈਂਡ ਵਾਲੀ, ਇਹਦੇ ਬਾਰੇ ਮੈਂ ਦੋ ਵਕਤ ਤੁਹਾਡੇ ਨਾਲ ਗੱਲ ਕਰਾਂ। ਨਿਊਜ਼ੀਲੈਂਡ ਦੇ ਵਿੱਚ ਨਗਰ ਕੀਰਤਨ ਨਿਕਲਣ ਡਿਆ ਤੇ ਉੱਥੇ ਦੇ ਕੁਝ ਲੋਕਾਂ ਨੇ ਅੱਗਿਓਂ ਆ ਕੇ, ਜਿਹੜੇ ਉੱਥੇ ਦੇ ਨਿਊਜ਼ੀਲੈਂਡ ਵਾਲੇ ਨੇ, ਉਹਨਾਂ ਨੇ ਨਗਰ ਕੀਰਤਨ ਡੱਕ ਲਿਆ ਤੇ ਆਪਣੀਆਂ ਜਿਹੜੀਆਂ ਜੀਭਾਂ ਜੂਭਾਂ ਜਿਹੀਆਂ ਕੱਢਣੀਆਂ ਸੀ, ਕੱਢ ਕੇ ਚਲ ਗਏ। ਇਹ ਤੋਂ ਦੋ ਗੱਲ ਸਾਨੂੰ ਸਿੱਖ ਲੈਣੀ ਚਾਹੀਦੀ। ਪਹਿਲੀ ਤੇ ਇਸ ਘਟਨਾ ਦੇ ਬਾਰੇ ਇਹ ਵੀ ਅਗਲਿਆਂ ਨੇ ਮਾੜਾ ਕੀਤਾ, ਕਿਉਂਕਿ ਤੁਸੀਂ ਕਿਸੇ ਦੇ ਨਾਲ ਐਵੇਂ ਨਹੀਂ ਕਰ ਸਕਦੇ, ਕਿਉਂਕਿ ਅਸੀਂ ਇਹ ਮੰਨਦੇ ਹਾਂ ਵੀ ਅਸੀਂ ਕਿਸੇ ਦੇ ਨਾਲ ਧੱਕਾ ਨਹੀਂ ਕਰਦੇ, ਇਸ ਕਰਕੇ ਸਾਡੇ ਨਾਲ ਕੋਈ ਧੱਕਾ ਨਾ ਕਰੇ। ਪਰ ਜੇ ਉਹਨਾਂ ਨੇ ਕੀਤਾ ਆ ਤੇ ਉਹਦੇ ਵਿੱਚ ਮੈਂ ਪਹਿਲਾ ਕਮੈਂਟ ਇਹ ਕਰਾਂ ਵੀ ਜੇ ਉਹਨਾਂ ਨੇ ਕੀਤਾ ਆ ਤੇ ਇੱਥੇ ਦਾ ਜਿਹੜਾ ਉਹ ਧਰਮ ਦੇ ਲੋਕ ਇੱਥੇ ਨਹੀਂ ਬੋਲਦੇ, ਤੇ ਜਿੱਦਣ ਭਾਈ ਅਸੀਂ ਕਿਸੇ ਸ਼ੋਭਾ ਯਾਤਰਾ ਦੇ ਅੱਗੇ ਹੋ ਕੇ ਖੜ ਗਏ ਨਾ, ਤੇ ਦੁਨੀਆ ਦੀਆਂ ਚੀਕਾਂ ਨਿਕਲ ਜਾਣੀਆਂ ਵੀ ਸਿੱਖ ਇਹ ਕੀ ਕਰਦੇ ਨੇ। ਇਹ ਹੋਣਾ ਹੈ। ਦੂਸਰਾ ਇਹ ਵੀ ਪਰ ਅਸੀਂ ਐਵੇਂ ਕਰਦੇ ਨਹੀਂ, ਕਿਉਂਕਿ ਅਸੀਂ ਮੰਨਦੇ ਹਾਂ ਕਿ ਅਸੀਂ ਜੇ ਜਨੇਊ ਪਾਉਣ ਦੇ ਹੱਕ ਦੇ ਵਿੱਚ ਨਹੀਂ ਤੇ ਅਸੀਂ ਧੱਕੇ ਦੇ ਨਾਲ ਲਾਹੁਣ ਦੇ ਹੱਕ ਦੇ ਵਿੱਚ ਵੀ ਨਹੀਂ। ਵੀ ਅਸੀਂ ਜੇ ਕਿਸੇ ਨੂੰ ਧੱਕੇ ਦੇ ਨਾਲ ਆਪਣੇ ਧਰਮ ਦੇ ਵਿੱਚ ਲਿਆਉਣ ਦੇ ਹੱਕ 'ਚ ਵੀ ਨਹੀਂ ਤੇ ਅਸੀਂ ਇਸ ਹੱਕ ਦੇ ਵਿੱਚ ਵੀ ਨਹੀਂ ਕੋਈ ਧੱਕੇ ਦੇ ਨਾਲ ਜਾ ਕੇ ਤੇ ਸਾਡੇ ਧਰਮ ਦੀ ਬੇਅਦਬੀ ਕਰੇ। ਇਹ ਦੋਵੇਂ ਗੱਲਾਂ ਬਰਾਬਰ ਨੇ। ਪਰ ਦੂਸਰੀ ਗੱਲ ਇਹਦੇ ਵਿੱਚ ਨਾਲ ਹੋਰ ਸਿੱਖ ਲੈਣੀ ਚਾਹੀਦੀ ਸਿੱਖ ਨੂੰ ਕਿ ਭਾਈ ਅੱਜ ਦੁਨੀਆ ਦੇ ਵਿੱਚ ਇਸ ਗੱਲ ਦੀ ਦੌੜ ਲੱਗੀ ਆ, ਦੁਨੀਆ ਦੀ ਹਰ ਕੌਮ ਆਪਣੇ ਖਿੱਤੇ ਦੇ ਉੱਤੇ ਆਪਣਾ ਦਾਅਵਾ ਪੇਸ਼ ਕਰਦੀ ਪਈ ਆ। ਉਹ ਕਹਿ ਰਹੀ ਆ ਵੀ ਇਹ ਧਰਤੀ ਸਾਡੀ ਆ, ਚਾਹੇ ਉਹ ਅਮਰੀਕਾ ਹੋਵੇ ਤੇ ਚਾਹੇ ਨਿਊਜ਼ੀਲੈਂਡ ਹੋਵੇ ਤੇ ਚਾਹੇ ਇੰਗਲੈਂਡ ਹੋਵੇ। ਅਰਬ ਦਾ ਤੇ ਗੱਲ ਹੀ ਹੋਰ ਆ, ਉੱਥੇ ਤਾਂ ਉਹਨਾਂ ਨੇ ਦੂਸਰੇ ਪੱਕੇ ਪੈਰੀਂ ਹੋਣ ਹੀ ਨਹੀਂ ਦਿੱਤੇ। ਪਰ ਇਹਨਾਂ ਮੁਲਕਾਂ ਦੇ ਲੋਕਾਂ ਨੇ ਵੀ ਇਹ ਕਹਿਣਾ ਸ਼ੁਰੂ ਕਰਤਾ ਵੀ ਭਾਈ ਇਹ ਧਰਤੀ ਸਾਡੀ ਆ ਤੇ ਇੱਥੋਂ ਬਾਹਰ ਨਿਕਲੋ, ਤੁਸੀਂ ਜਾਓ ਇੱਥੋਂ। ਪਰ ਸਿੱਖ ਕੌਮ ਕੈਸੀ ਕਮਾਲ ਦਾ ਇਸ ਟਾਈਮ ਕਰਦੀ ਪਈ ਆ ਵੀ ਸਾਰੀਆਂ ਕੌਮਾਂ ਆਪਣੀ ਧਰਤੀ ਤੇ ਦਾਅਵਾ ਮਜ਼ਬੂਤ ਕਰਦੀਆਂ ਪਈਆਂ ਨੇ ਤੇ ਸਾਡੇ ਲੋਕ ਜਿੱਦਣ ਆਪਣੀ ਧਰਤੀ ਨੂੰ ਛੱਡ ਕੇ ਜਾਂਦੇ ਆ ਤੇ ਅਸੀਂ ਸ਼ੁਕਰਾਨੇ ਵਜੋਂ ਅਰਦਾਸਾਂ ਕਰਦੇ। ਇਹ ਕੈਸਾ ਸਾਡਾ ਕੰਮ ਤੁਰ ਪਿਆ ਅੱਗੇ। ਇਹ ਜਦੋਂ ਅਸੀਂ ਉੱਜੜਦੇ ਹਾਂ, ਅਸੀਂ ਅਰਦਾਸਾਂ ਕਰਦੇ। ਸਾਨੂੰ ਪੰਜਾਬ ਦੇ ਉੱਤੇ ਆਪਣਾ ਦਾਅਵਾ ਰੱਖਣਾ ਚਾਹੀਦਾ। ਪੰਜਾਬ ਸਾਡੀ ਧਰਤੀ ਆ, ਪੰਜਾਬ ਜਿਹੜਾ ਆ ਉਹ ਗੁਰੂਆਂ ਦੇ ਨਾਂ ਦੇ ਉੱਤੇ ਜਿਉਂਦਾ ਆ। ਤੇ ਜੇ ਅਸੀਂ ਇਸ ਧਰਤੀ ਤੋਂ ਵੀ ਆਪਣਾ ਦਾਅਵਾ ਛੱਡਤਾ ਤੇ ਫਿਰ ਜਿਹੜੀ ਗੱਲ ਮੈਂ ਜਦੋਂ ਤੋਰੀ ਸੀ, ਨਾ ਘਰ ਦੇ ਨਾ ਬਾਹਰ ਦੇ, ਪੰਜਾਬ 'ਚ ਵੀ ਛਿੱਤਰ ਖਾਵਾਂਗੇ ਤੇ ਵਿਦੇਸ਼ਾਂ 'ਚ ਵੀ ਛਿੱਤਰ ਖਾਵਾਂਗੇ, ਤੇ ਉਹਦੇ ਰੁਝਾਨ ਦੇਖਣੇ ਸ਼ੁਰੂ ਹੋ ਗਏ ਨੇ ਸਾਨੂੰ। ਸੋ ਜੇ ਤਗੜੇ ਹੋਣਾ ਹੈ ਤੇ ਪਹਿਲਾਂ ਪੰਜਾਬ 'ਚ ਤਗੜੇ ਹੋਈਏ। ਜੇ ਸਾਡਾ ਇੱਥੇ ਰਾਜ ਹੋਵੇ ਤੇ ਅਸੀਂ ਬਰਾਬਰ ਤੇ ਅਗਲਿਆਂ ਨੂੰ ਟੇਬਲ ਤੇ ਬਹਾਲ ਕੇ ਪੁੱਛਣ ਜੋਗੇ ਹੋ ਸਕਦੇ ਹਾਂ ਵੀ ਜੇ ਤੁਸੀਂ ਸਾਡੇ ਲੋਕਾਂ ਦੇ ਨਾਲ ਉੱਥੇ ਏਦਾਂ ਕਰੋਗੇ ਤੇ ਇੱਧਰ ਤੁਹਾਡੇ ਵੀ ਲੋਕ ਵੱਸਦੇ ਨੇ, ਫਿਰ ਜਿਹੜਾ ਆ ਉਹ ਬਰਾਬਰ ਤੇ ਕੰਮ ਚੱਲੇਗਾ ਤੇ ਅਗਲੇ 100 ਵਾਰੀ ਸੋਚਣਗੇ ਤੁਹਾਡੇ ਇਹੋ ਜਿਹੇ ਕੰਮਾਂ ਦੇ ਉੱਤੇ ਹੱਥ ਪਾਉਣ ਦੇ ਲਈ। ਪਰ ਅੱਜ ਕਿਉਂਕਿ ਇੱਥੇ ਵੀ ਸਾਡਾ ਕੋਈ ਨਹੀਂ ਹੈਗਾ, ਉੱਥੇ ਵੀ ਸਾਡਾ ਕੋਈ ਨਹੀਂ, ਤੇ ਅਗਲੇ ਮੂੰਹ ਚੁੱਕ ਕੇ ਚੜ੍ਹਾਈ ਕਰੀ ਆਉਂਦੇ ਆ। ਜਿਹਦਾ ਜੀ ਕਰਦਾ ਉੱਥੇ ਜਿਹੜਾ ਆ ਉਹ ਗੁਰੂ ਮਹਾਰਾਜ ਦਾ ਸਵਾਰਾ ਡੱਕ ਲਿਆ ਜਾਂਦਾ ਹੈ, ਨਗਰ ਕੀਰਤਨ ਡੱਕ ਲਏ ਜਾਂਦੇ ਆ ਤੇ ਸਿੱਖਾਂ ਦੇ ਵਿੱਚ ਇਹ ਪ੍ਰਚਾਰ ਕੀਤਾ ਜਾਂਦਾ ਵੀ ਕੋਈ ਜੀ ਅਨਲਾਫੁਲ ਕੰਮ ਨਾ ਕਰਿਓ। ਉਹ ਯਾਰ, ਗੁਰੂ ਦੇ ਸਵਾਰੇ ਡੱਕੇ ਗਏ, ਹੋਰ ਤੁਹਾਡੇ ਪੱਲੇ ਰਹਿ ਕੀ ਗਿਆ?
ਸਾਡੇ ਪੰਜਾਬ ਦੇ ਵਿੱਚ ਸਾਡੀਆਂ ਬੇਅਦਬੀਆਂ ਹੋ ਰਹੀਆਂ ਨੇ ਗੁਰੂ ਮਹਾਰਾਜ ਦੀਆਂ, ਹੋਰ ਸਾਡੇ ਪੱਲੇ ਭਾਈ ਕੀ ਰਹਿ ਗਿਆ? ਇਹ ਤੋਂ ਵੱਧ ਸਿੱਖ ਸ਼ਾਂਤ ਕੀ ਰਹਿ ਜਾਣ? ਇਹ ਤੋਂ ਵੱਧ ਤੇ ਸਿਰਫ ਮੁਰਦਾ ਹੀ ਸ਼ਾਂਤ ਰਹਿੰਦਾ, ਹੋਰ ਕੋਈ ਨਹੀਂ ਸ਼ਾਂਤ ਰਹਿੰਦਾ। ਵੀ ਜਿਹਦਾ ਭਾਵੇਂ ਤੁਸੀਂ ਦਾੜ੍ਹਾ ਪੁੱਟੀ ਜਾਓ, ਚਾਹੇ ਸਿਰ ਦੇ ਵਿੱਚ ਛਿੱਤਰ ਮਾਰੀ ਜਾਓ, ਜਿਹਨੂੰ ਕੋਈ ਅਸਰ ਹੀ ਨਹੀਂ ਹੁੰਦਾ, ਉਹ ਮੁਰਦਾ ਹੀ ਆ। ਪਰ ਸਾਡੇ ਨਾਲ ਇਹ ਸਾਰਾ ਕੁਝ ਹੋ ਰਿਹਾ, ਉਹਦੇ ਬਾਵਜੂਦ ਅਸੀਂ ਚੁੱਪ ਚਪੀਤੇ ਤੁਰੇ ਫਿਰਦੇ ਹਾਂ। ਅਸੀਂ ਮੁਰਦਿਆਂ ਨਾਲੋਂ ਘੱਟ ਤਾਂ ਨਹੀਂ ਹੋ ਗਏ ਕਦੇ, ਅੱਜ ਇੱਕ ਵਾਰੀ ਵੇਖੀਏ ਤੇ ਸਹੀ। ਸੋ ਸਾਨੂੰ ਹੱਕ ਦੀ ਗੱਲ ਕਰਨੀ ਪੈਣੀ।
ਅਸੀਂ ਸਾਰਿਆਂ ਦੇ ਹੱਕ ਦੇ ਵਿੱਚ ਹੈ, ਪਰ ਜਿਹੜੇ ਸਾਡੇ ਨਾਲ ਟਾਕਰਾ ਲੈਂਦੇ ਹੈ, ਫਿਰ ਸਾਨੂੰ ਉਹਨਾਂ ਦੇ ਨਾਲ ਟਾਕਰਾ ਕਰਨਾ ਪੈਂਦਾ। ਮੇਰੇ ਹੱਥ ਦੇ ਵਿੱਚ ਕਿਰਪਾਨ ਫੜੀ ਹੋਈ ਹੈ। ਮੁਸਲਮਾਨ ਰਾਜ ਦੇ ਵਿੱਚ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ, ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਬਾਜ ਦੇ ਨਾਲ ਸ਼ਿਕਾਰ ਨਹੀਂ ਸੀ ਖੇਡ ਸਕਦਾ। ਇਹ ਸਾਰੀਆਂ ਪਾਬੰਦੀਆਂ ਸਾਡੇ ਉੱਤੇ ਲੱਗੀਆਂ ਹੋਈਆਂ ਸੀ। ਪਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਰਾਜ ਭਾਗ ਦੀਆਂ ਨਿਸ਼ਾਨੀਆਂ ਸਾਰੀਆਂ ਦੇਤੀਆਂ, ਕਿਰਪਾਨ ਦੇਤੀ, ਘੋੜੇ ਦੀ ਸਵਾਰੀ ਦੇਤੀ, ਬਾਜ ਦੇਤੇ। ਪਰ ਅੱਜ ਆਪਾਂ ਕਿੱਥੇ ਪਹੁੰਚੇ ਹਾਂ? ਰਾਜ ਭਾਗ ਦੀਆਂ ਨਿਸ਼ਾਨੀਆਂ ਛੱਡ ਕੇ ਅੱਜ ਅਸੀਂ, ਤੁਹਾਡੇ ਵਿੱਚੋਂ ਵੀ ਕੋਈ ਹੋਣਗੇ ਜਿਨ੍ਹਾਂ ਨੇ ਝਾੜੂ ਫੜ ਲਿਆ, ਬੌਕਰ ਫੜ ਲਈ ਹੈ। ਸਾਧ ਸੰਗਤ ਜੀ, ਇਹੋ ਜਿਹੀ ਗਿਰਾਵਟ ਸਿੱਖਾਂ ਦੇ ਵਿੱਚ ਨਹੀਂ ਕਦੇ ਆਉਣ ਦੇਣੀ ਚਾਹੀਦੀ ਸੀਗੀ, ਪਰ ਆਪਾਂ ਨੂੰ ਆਪਣੀ ਕੌਮੀਅਤ ਦੇ ਬਾਰੇ ਅਸੀਂ ਅੱਜ ਭੁੱਲੇ ਫਿਰਦੇ ਹਾਂ। ਜਿਵੇਂ ਗੁਆਚੀ ਹੋਈ ਗਾਂ ਮੱਸਿਆ ਦੇ ਮੇਲੇ ਦੇ ਉੱਤੇ ਫਿਰਦੀ ਹੈ, ਉਸ ਤਰ੍ਹਾਂ ਅਸੀਂ ਗਾਵਾਂ ਬਣ ਕੇ ਫਿਰਦੇ ਤੁਰਦੇ ਹਾਂ। ਸਾਨੂੰ ਆਪਣੀ ਅਣਖ ਦੀ ਸਮਝ ਨਹੀਂ ਹੈ, ਆਪਣੀ ਬਹਾਦਰੀ ਦੀ ਸਮਝ ਨਹੀਂ ਹੈ, ਸਾਡੇ ਬਜ਼ੁਰਗਾਂ ਦੇ ਕਾਰਨਾਮਿਆਂ ਦੀ ਸਮਝ ਹੈ ਨਹੀਂ ਗੀ। ਇਸ ਨੂੰ ਆਪਾਂ ਨੂੰ ਤਕੜਾ ਕਰਨਾ ਪਊਗਾ।
ਹੁਣ ਤੁਸੀਂ ਦੇਖੋ, ਸ਼ਾਇਦ ਤੁਹਾਨੂੰ ਪਤਾ ਹੋਏ ਕਿ ਨਿਊਜ਼ੀਲੈਂਡ ਦੇ ਵਿੱਚ ਸਿੱਖਾਂ ਨੂੰ ਆਪਣੀ ਮਾਰਚ ਨਹੀਂ ਕੱਢਣ ਦਿੱਤੀ ਅੰਗਰੇਜ਼ਾਂ ਨੇ। ਅੰਗਰੇਜ਼ਾਂ ਨੇ ਕਦੇ ਵੀ ਸਿੱਖਾਂ ਦੀ ਮੁਖਾਲਫਤ ਨਹੀਂ ਕੀਤੀ, ਪਰ ਨਿਊਜ਼ੀਲੈਂਡ ਦੇ ਵਿੱਚ ਅੰਗਰੇਜ਼ਾਂ ਨੂੰ ਕੀ ਲੋੜ ਪੈ ਗਈ ਕਿ ਸਿੱਖਾਂ ਦੀ ਜਿਹੜੀ ਮਾਰਚ ਸੀ ਉਹਦੇ ਵਿੱਚ ਵਿਘਨ ਪਾਇਆ? ਇਹ ਸਾਰਾ ਕੁਝ ਦਿੱਲੀ ਦੇ ਵਿੱਚੋਂ ਚੱਲਦਾ ਹੈ। BJP, RSS, Modi ਤੇ ਉਹਦੇ ਚਹੇਤੇ ਇਹ ਸਾਰਾ ਕੁਝ ਕਰ ਸਕਦੇ ਹੈ। ਇਹਨਾਂ ਨੇ ਅੰਗਰੇਜ਼ਾਂ ਨੂੰ ਭੜਕਾ ਕੇ ਸ਼ਾਇਦ ਪੈਸੇ ਵੀ ਦਿੱਤੇ ਹੋਣ, ਸਿੱਖਾਂ ਦੀ ਜਿਹੜੀ ਮਾਰਚ ਸੀ ਉਸ ਵਿੱਚ ਵਿਘਨ ਪਾਤਾ। ਇਹ ਪਹਿਲੀ ਵਾਰੀ ਹੋਇਆ। ਦੂਸਰੇ ਪਾਸੇ ਬੀਜੇਪੀ ਤੇ ਆਰਐਸਐਸ ਤੇ ਪ੍ਰਾਈਮ ਮਿਨਿਸਟਰ ਮੋਦੀ ਦੀ ਇੱਕ ਜੁੰਡਲੀ ਹੈ ਵਜ਼ੀਰਾਂ ਦੀ, ਜਿਹਦੇ ਵਿੱਚ ਅਮਿਤ ਸ਼ਾਹ ਵੀ ਹੈਗਾ, ਗ੍ਰਹਿ ਵਜ਼ੀਰ ਰਾਜਨਾਥ ਸਿੰਘ ਜਿਹੜਾ ਰੱਖਿਆ ਦਾ ਵਜ਼ੀਰ ਹੈ, ਜੈ ਸ਼ੰਕਰ ਹੈ ਵਿਦੇਸ਼ੀ ਵਜ਼ੀਰ, ਅਜੀਤ ਡੋਵਲ ਹੈ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਰਵੀ ਸਿਨਹਾ ਹੈਗਾ ਰੌ ਦਾ ਮੁਖੀ, ਤੇ ਸਾਬਕਾ ਰੌ ਦਾ ਮੁਖੀ ਗੋਇਲ, ਜਿਹੜਾ ਗੁਰਦਾਸਪੁਰ ਵੀ ਐਸਐਸਪੀ ਰਿਹਾ ਹੈ ਔਰ ਅੰਮ੍ਰਿਤਸਰ ਵੀ ਉਹ ਐਸਪੀ ਰਿਹਾ ਹੈ। ਕੈਨੇਡਾ ਦੇ ਵਿੱਚ ਸਾਡੇ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਕੈਨੇਡਾ ਦੇ ਵਿੱਚ ਰਿਪੁਦਮਨ ਸਿੰਘ ਮਲਕ ਨੂੰ ਮਾਰਤਾ, ਕੈਨੇਡਾ ਦੇ ਵਿੱਚ ਇਹ ਜੁੰਡਲੀ ਨੇ ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਵਲਾਇਤ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ ਜ਼ਹਿਰ ਦੇ ਕੇ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ।
ਲਖਬੀਰ ਸਿੰਘ ਰੋਡੇ ਨੂੰ ਮਰਵਾਤਾ, ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ, ਫਿਰ ਪੰਜਾਬ ਦੇ ਵਿੱਚ ਹਰੀਨੌਰ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਰਵਾਤਾ। ਹੁਣ ਜੇ ਸਰਕਾਰਾਂ ਇਹੋ ਜਿਹਾ ਕੰਮ ਕਰ ਰਹੀਆਂ ਤਾਂ ਇੱਕ ਇੱਕ ਸਿੱਖ ਦੇ ਉੱਤੇ ਇਹਨਾਂ ਨੇ ਨਿਸ਼ਾਨਾ ਰੱਖਿਆ ਹੋਇਆ। ਇਹ ਗੱਲ ਲਹਿਦਾ ਕਿ ਇਹਨਾਂ ਨੇ, ਇੰਡੀਆ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਕਤਲ ਕਰਵਾਇਆ, ਪਰ ਦੂਜੀ ਗੱਲ ਇਹ ਵੀ ਹੈ ਕਿ ਜਿਹੜੇ ਜਿਹੜੇ ਮੁਲਕਾਂ ਦੇ ਵਿੱਚ ਇਹਨਾਂ ਨੇ ਸਿੱਖਾਂ ਨੂੰ ਕਤਲ ਕੀਤਾ, ਉਹਨਾਂ ਦੀ ਮੁਲਕ ਦਾ ਸਰਹੱਦ ਵੀ ਤੋੜੀ ਹੈ, ਉਹਦੀ ਬਾਦਸ਼ਾਹੀ ਵੀ ਤੋੜੀ ਹੈ। ਬਾਦਸ਼ਾਹੀ ਤੋੜ ਕੇ ਇਹ ਲੋਕਾਂ ਨੇ, ਮੋਦੀ ਤੇ ਉਹਦੀ ਜੁੰਡਲੀ ਨੇ ਅਮਰੀਕਾ ਵਰਗੇ ਮੁਲਕ ਦੇ ਵਿੱਚ ਆਪਣਾ ਜਿਹੜਾ ਪੰਨੂ ਸੀ ਉਹਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਖੁਫੀਆ ਏਜੰਸੀਆਂ ਨੂੰ ਪਤਾ ਲੱਗ ਗਿਆ ਤੇ ਪੰਨੂ ਨੂੰ ਬਚਾ ਲਿਆ। ਹੁਣ ਉੱਥੇ ਮੁਕੱਦਮੇ ਚੱਲਦੇ ਐ। ਜਿਹੜੇ ਜਿਹੜੇ ਬੰਦਿਆਂ ਨੇ ਮੈਂ ਨਾਂ ਲਏ ਐ, ਇਹਨਾਂ ਨੇ ਜੋ ਕੁਛ ਬਾਹਰ ਦੇ ਮੁਲਕਾਂ ਦੇ ਵਿੱਚ ਜਾ ਕੇ ਕੀਤਾ, ਤੁਸੀਂ ਆਪ ਸੋਚ ਸਕਦੇ ਹੋ ਕਿ ਸਾਡੀ ਜ਼ਿੰਦਗੀ ਕਾਹਦੀ ਸੁਰੱਖਿਅਤ ਹੈ।